ਹੈਲੋ ਹੈਲੋ ਯਾਤਨਾ ਕਰੋ ਨਾ ਇਹ ਨਹੀਂ ਰੱਖੋ ਠੀਕ ਹੈ ਅਗਨ ਤੋਂ ਜੇ ਸਾਥ ਦੇ ਅੱਜ ਜਲੰਧਰ ਦੇ ਵਿੱਚ ਜਿਹਨੂੰ ਕੇ ਸਪੋਰਟਸ ਕੈਪੀਟਲ ਵੀ ਕਿਹਾ ਜਾਂਦਾ ਹੈ ਅੱਜ ਇਥੋਂ ਬੱਲਾਂ ਜਿਹੜੀਆਂ ਬਣ ਕੇ ਪੂਰੀ ਦੁਨੀਆ 'ਚ ਹਰ ਘਰ ਗੇਮ ਦੀ ਬਾਲ ਬਣਦੀ ਹੈ ਪਹਿਲੀ ਸ਼ਿਪਮੈਂਟ ਜਿਹੜੀ ਹੈ ਜਿਹੜੀ ਰਗਬੀ ਬਾਲਸ ਦੀ 25000 ਬਾਲ ਜਿਹੜੀ ਹੈ ਲੰਡਨ ਲਈ ਸ਼ਿਪਮੈਂਟ ਵਾਸਤੇ ਤੁ ਗਈ ਸੋ ਮੈਂ ਪਹਿਲਾਂ ਵੀ ਇੱਥੇ ਆਇਆ ਉਹ ਉਸ ਵੇਲੇ ਰਗਵੀ ਦਾ ਵਰਲਡ ਕੱਪ ਸੀ ਫਰਾਂਸ ਦੇ ਵਿੱਚ ਉਹ ਬੋਲਾਗੇ ਤੁ ਬਣ ਕੇ ਜਾਂਦੇ ਸੋ ਜਲੰਧਰ ਦੀਆਂ ਬਣੀਆਂ ਹੋਈਆਂ ਬੋਲਾ ਨਾਲ ਰਗਵੀ ਦਾ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਦੇ ਬਣੇ ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡਿਆ ਜਾਂਦਾ ਬੋਲਾ ਨਾਲ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡਿਆ ਜਾਂਦਾ ਬੜੀ ਵੱਡੀ ਗੱਲ ਹੈ ਸੋ ਅਸੀਂ ਜਿਸ ਵੇਲੇ ਅਰਵਿੰਦ ਕੇਤਰੀਵਾਲ ਸਾਹਿਬ ਅਸੀਂ ਜਦੋਂ ਇਲੈਕਸ਼ਨ ਕੈਂਪੇਨ ਚਾਈ ਸੀ ਉਸ ਵੇਲੇ ਵੀ ਅਸੀਂ ਕਹਿ ਸਕਿਆ ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਿੰਦ ਨੂੰ establish ਕੀਤਾ ਜਾਊਗਾ ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੈਗੀ ਹਜ਼ਾਰਾਂ ਲੋਕਲ ਮਾਵਾ ਪੈਣਾ ਤੇ ਲੋਕਾਂ ਨੂੰ ਕੰਮ ਮਿਲਿਆ ਹੋਇਆ ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਘਟਨਾ ਤੇ ਵੱਡੇ ਨਾਲ ਅਨਾਉਂਸਮੈਂਟਸ ਉੱਥੇ ਵੀ ਹੋਣਗੇ ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ 8 ਪਲੇਅਰ ਜਿਹੜੇ ਨੇ ਉਹ ਜਲੰਧਰ ਦੀ ਹਰਮਨਪ੍ਰੀਤ ਸਾਡਾ ਕੈਪਟਨ ਲਾਲੋ ਜੈ ਹਰਦਿਕ ਲਾਲੋ ਸ਼ਮਸ਼ੀਰ ਲਾਲੋ ਅਰਮਨ ਜਰਮਨ ਫੀਰੀ ਸਾਰੇ ਸੰਸਾਰ ਕੋਲ ਮਿੱਠਾਪੁਰ ਬਹਿਸੇ ਨੂੰ ਉਪੰਨ ਹੈ ਬਾਕੀ ਵਾਸਤੇ ਸੋ ਖੁਸ਼ੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ ਹੈ ਇਸ ਵਕਤ ਭਾਰਤੀ ਕ੍ਰਿਕਟ ਦਾ ਟੀਮ ਦਾ ਜਿਹੜਾ ਕੈਪਟਨ ਹੈ ਸ਼ਮਨ ਗੇਲ ਪੰਜਾਬ ਤੋਂ ਇਸ ਵਕਤ ਭਾਰਤੀ ਜਿਹੜੀ ਮੈਲਾ ਕ੍ਰਿਕਟ ਟੀਮ ਹੈ ਹਰਮਨ ਪਿੱਤਲ ਉਹ ਮੋਕੇ ਤੋਂ ਪੰਜਾਬ ਤੋਂ ਇਸ ਵਕਤ ਜਿਹੜਾ ਭਾਰਤੀ ਫੁੱਟਬਾਲ ਟੀਮ ਦਾ ਕੈਪਟਨ ਹੈ ਕੋਈ ਪੰਜਾਬ ਪਹਿਲੀ ਵਾਰ ਹੈ ਕਿ ਮੈਮਪਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ ਪੰਜਾਬ ਨੂੰ ਰਿਪਰਜ਼ੈਂਟ ਕਰਦਾ ਹੈ ਪੰਜਾਬ ਖੇਡਾਂ ਵਿੱਚ ਬਹੁਤ ਤਰੱਕੀ ਪਹਿਲਾਂ ਵੀ ਮੱਲਾ ਮਾਰਦਾ ਰਿਹਾ ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਆ ਸੋ ਅਸੀਂ ਦੁਬਾਰਾ ਪੰਜਾਬ ਨੂੰ ਇਹਨਾਂ ਖੇਡਾਂ ਵਾਲੇ ਪਾਸੇ ਕਿੱਦਾਂ ਬਦਲ ਪੰਜਾਬ ਦੇ ਸ਼ੁਰੂ ਕੀਤਾ ਤਾਂ ਕਿ ਡਰੱਗਸ ਜੀ ਉਹ ਜੋ ਵਿੱਚ ਦੀ ਫੋਰ ਦਾ ਟਾਈਮ ਦੀ ਇਨਕਲੰਕ ਲੱਗੀ ਸੀ ਉਹ ਮੱਥਾ ਜਿਹੜਾ ਸੀ ਧੋ ਦਿਆਂਗੇ ਸਾਡੀ ਦਿੜੜਾ ਦੀ ਹੈ ਯੋਧ ਨਸ਼ਿਆਂ ਪਰ ਤੋਂ ਛੇੜਿਆ ਹੋਇਆ ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹਨਾ ਜਿਹੜੇ ਹਯਾਰਾਂ ਲੋਕਾਂ ਦੇ ਚੁੱਲੇ ਇਹਨਾਂ ਕਰਕੇ ਵੱਧਦੇ ਆ ਸੋ ਅੱਜ ਅਸੀਂ ਇੱਥੇ ਆਏ ਆ ਤੇ ਸ਼ਿਪਮੈਂਟ ਕੰਮ ਵੀ ਦੇਖਿਆ ਕਿ ਕਿੰਨਾ ਕੰਮ ਹੁੰਦਾ ਗਿਲਬੇਟ ਕੰਪਨੀ ਐ ਉਹ ਕੰਪਨੀ ਹੋਰ ਵੀ ਹੋ ਸਾਦੀ ਜਿਹੜੀ ਸਪான்ਸਰ ਕਰਦੀ ਆ ਉਸ ਕੱਪ ਨੂੰ ਜਾਂ ਜੋੜਿਆ ਜਿਹੜਾ ਵੀ ਕੋਈ ਇਵੈਂਟ ਹੋ ਰਿਹਾ ਤੇ ਉਹਨਾਂ ਦੇ ਇਥੋਂ ਬਣ ਕੇ ਜਾਂਦਾ ਸੀ ਸਭ ਲਈ ਖੁਸ਼ੀ ਦੀ ਗੱਲ ਲੰਬੇ ਸਮੇਂ ਤੇ ਸਪੋਰਟ ਵੀ ਮੰਗਦੇ ਕਿੰਨਾ ਸਮਾਂ ਲੱਗੇਗਾ ਬਣਾ ਲਈ ਕਿੰਨਾ ਖਰਚਾ ਆਏਗਾ ਦੇਖੋ ਮੈਂ ਤਾਂ ਖੁਦ ਬਹੁਤ ਵੱਡਾ ਸਪੋਰਟਸ ਲਾ ਰਹਾ ਜਿੰਨਾ ਵੀ ਹੁਣ ਅਪਡੇਟ ਕਰਾਂਗੇ ਉਹ ਫਿਊਚਰ ਵਾਸਤੇ ਕਰਾਂਗੇ ਇਹ ਨਹੀਂ ਹੈਗਾ ਕਿ ਅੱਜ ਬਣਾਤਾ ਪਾਰਕਿੰਗ ਮੈ ਉਹ ਨਹੀਂ ਭੁੱਲ ਗਏ ਹੈਨਾ ਅੱਜ ਕੁਛ ਐਸਾ ਬਣਾਤਾ ਅੱਜ ਕੇ ਕੱਲ ਨੂੰ ਫੇਰ ਐਕਸਟੈਂਸ਼ਨ ਕਰਨੀ ਪੈ ਰਹੀ ਹੈ ਸੋ ਅਗਲੇ 40 ਸਾਲ ਵਾਸਤੇ ਉਹ ਚੀਜ਼ ਕੰਮ ਆਵੇ ਇਨਫਰਾਸਟ੍ਰਕਚਰ ਦੀ ਨਵੀਂ ਬਣੂਗਾ ਤੇ ਉਹਦੇ ਵਾਸਤੇ ਪਲਾਨ ਕਰੀਏ ਸਰ ਜੀ ਪਹਿਲਾਂ ਨੂੰ ਸਪੋਰਟਸ ਯੂਨੀਵਰਸਿਟੀ ਦੇ ਖੇਤਰ ਤੋਂ ਮੇਰੇ ਤੋਂ ਕੁਝ ਜੀ ਜੀ ਮੈਂ ਮੈਂ ਸਪੋਰਟਸ ਮਿਨਿਸਟਰ ਵੀ ਹਾਂ ਮੇਰੇ ਕੋਲ ਡਿਪਾਰਟਮੈਂਟ ਹੈ ਸੋ ਅਸੀਂ ਉਹਦੇ ਵਾਸਤੇ ਵੀ ਕਿਉਂਕਿ ਇਹ ਵੱਡਾ ਕੰਮ ਹੈ ਸੀ ਪਰ ਮਿੰਕਮ ਦੇ ਨਾਲ ਸੀ ਇਨ ਟੱਚ ਹੈਗੇ ਬਰਿੰਗਮ ਦੇ ਵਿੱਚ ਦੋ ਦੋ 올림픽 ਹੋ ਚੁੱਕੇ ਹਨ ਉਹਨਾਂ ਕੋਲ ਉਹਨਾਂ ਕੋਲ ਐਕਸਪੀਰੀਅੰਸ ਹੈ ਸੋ ਬਰਿੰਗਮ ਜਿ ਯੂਨੀਵਰਸਿਟੀ ਕਿ ਅਸੀਂ ਕਿਸ ਤਰ੍ਹਾਂ ਇਹ ਸਪੋਰਟਸ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰ ਸਕਦੇ ਐਨਆਈਏ ਹੈਗਾ ਪਟਿਆਲੇ ਪਰ ਉਹ ਉਸ ਲੈਵਲ ਦਾ ਬੈਂਗਲੌਰ ਹੈਗਾ ਪਰ ਜਿਸ ਲੈਵਲ ਦਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਆ ਉਹ ਤਾਂ ਫਿਰ ਮਿਸਾਲ ਦੇ ਲੈਵਲ ਦਾ ਹੈ ਠੀਕ ਹੈ ਮੈਨੂੰ ਅੱਜ ਯਹਾਂ ਪੇ ਮਾਨ ਸਾਹਿਬ ਕੇ ਸਾਥ ਆ ਕੇ ਬਹੁਤ ਅੱਛਾ ਲਗਾ अभी हम लोगों ने रगबी की बॉल्स बास्केटबॉल और भी कई तरह की बॉल्स बनते हुए देखी और यहाँ लोकल लेवल की कई सारी माँ बहनों को रोज़गार मिला हुआ है अभी आपके सामने हमने एक ट्रक को हरी झंडी दिखाई है जो वर्ल्ड कप जो है रग्बी का इंग्लैंड में जो हो रहा है उसके लिए 25,000 बॉल अभी शिपमेंट गई है उसकी तो वर्ल्ड कप रग्बी में जलंधर में हमारे जलंधर में बनी हुई बॉल्स का इस्तेमाल किया जा रहा है आ, जैसा भी मान साहब ने बताया वर्ल्ड कप क्रिकेट के अंदर यहाँ पे बने हुए क्रिकेट बैट का इस्तेमाल किया जाता है ये बहुत गर्व की बात है पंजाब के लिए और जलंधर के लिए जलंधर को एक तरह से स्पोर्ट्स कैपिटल मानते हैं हम पूरे देश की तो एक वक्त था जब जलंधर बहुत जलंधर में स्पोर्ट्स का बहुत बड़े स्तर के ऊपर सामान बनता था लेकिन बीच में नशों की वजह से और बीच में जो सरकारें आई उन लोगों की वजह से आ, काफी सारा काम बंद हो गया और काफी सारा काम जो है वो जलंधर से उठ के बाहर चला गया हमारा अब एफर्ट है कल आप लोगों ने देखा होगा जो इंडस्ट्रियल पॉलिसी भी हम लोगों ने ऐलान की है हमारा एफर्ट है कि वो सारी इंडस्ट्री वापस आए और यहाँ जो मौजूद इंडस्ट्री है ये भी आगे बढ़े और आगे फले फूले पब्लिक है सवा तीन साल दाप्तियां और जिस तरीके का जोश है ਇਸ ਤਿਹੇ ਲੋਕ ਬਾਹਰ ਆ ਰਹੇ ਨੇ ਆਪਣੇ ਆਪ ਅੱਜ ਵੀ ਜਾ ਕੇ ਸ਼ਾਮ ਨੂੰ ਬੰਦੋਬੰਦੀ ਜਨ ਸੰਗ ਗਲੀਆਂ ਵਿੱਚ ਜਾਣੇ ਜਿੱਥੇ ਰੋਡ ਸ਼ੋ ਵੀ ਚੱਲ ਰਹੇ ਨੇ ਔਰ ਡੋ ਟੂ ਡੋਰ ਵੀ ਜਾ ਰਹੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਸੋ ਇਟਸ ਅ ਟੀਮ ਐਫਰਟ ਸੋ ਮੈਂ ਸਨੋਮੀਡੀਆ ਕੇ ਪਹਿਲਾਂ ਵੀ ਜੰਨੀ ਚੋਲਾ ਕੀਤੀਆਂ ਚਾਰ ਹੁਣੀ ਹੋ ਕੇ ਹਟੀਆਂ ਉਸ ਤੋਂ ਪਹਿਲਾਂ ਜਲੰਧਰ ਦੀ ਜਿਹੜੀ ਮੈਂ ਨਪਗਜੀ ਵਾਲੀ ਜੰਨੀ ਚੋਲੀ ਪਾਰੀ ਗਿਣਤੀ ਨਾਲ ਸੀ ਜਿੱਤਿਆਂ ਲੋਕ ਜਿਹੜੇ ਆ ਉਹ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਤੇ 19 ਤਰੀਕ ਨੂੰ ਆ ਫਤਵਾ ਦੇ ਦਿਨ ਲੋਕਾਂ ਦਾ ਬਹੁਤ ਜ਼ਿਆਦਾ ਸਾਫ ਲੱਗ ਰਿਹਾ ਤੇ ਦੇਖੋ ਜਿਸ ਤਰ੍ਹਾਂ ਅਸੀਂ ਕੋਈ ਦਿਹਾੜੀ ਤੇ ਨਹੀਂ ਲੈਂਦੇ ਬੰਦੇ ਆਪਣੇ ਆਪ ਆਉਣਾ ਲੋਕਾਂ ਦਾ ਲੋਕਲ ਲੋਕਾਂ ਦਾ ਦੁਕਾਨਦਾਰਾਂ ਦਾ ਵਪਾਰੀਆਂ ਦਾ ਕਿਉਂਕਿ ਲੁਧਿਆਣਾ ਬੈਸਟ ਜਿਹੜੀ ਹੈ ਉੱਥੇ ਇੰਡਸਟਰੀ ਵਾਲੇ ਵੀ ਆ ਉੱਥੇ ਮਜ਼ਦੂਰ ਵੀ ਆ ਉੱਥੇ ਹਰ ਇੱਕ ਕਿਸਮ ਦੇ ਲੋਕ ਰਹਿੰਦੇ ਆ ਲੁਧਿਆਣਾ ਕਿਉਂਕਿ ਸੈਂਟਰ ਆ ਪੰਜਾਬ ਸੋ ਸਾਨੂੰ ਜਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਕਿਉਂਕਿ ਅਸੀਂ ਕਾਫੀ ਇਲੈਕਸ਼ਨ ਲੜ ਲਈ ਹੁਣ ਤੱਕ ਖਾਲੇ ਇੱਕ ਪਤਾ ਲੱਗ ਗਿਆ ਸੋ ਸਾਨੂੰ ਉਮੀਦ ਹੈ ਕਿ ਭਾਰੀ ਜਿੱਤ ਹੋਵੇ ਮੈਂ ਤਾਂ ਪ੍ਰਸ਼ਾਸਨ ਨੂੰ ਲੈ ਕੇ ਲਗਾਤਾਰ ਜੇ ਤੁਸੀਂ ਕਾਰਵਾਈਆਂ ਪਾਣੀ ਅੱਗੇ ਵੀ ਕਾਰਵਾਈਆਂ ਹੋਣ ਦੀ ਉਮੀਦ ਹੈ ਬਿਲਕੁਲ ਹੋਊਗਾ ਕੋਈ ਇਹਦੇ ਚ ਕਿਸੇ ਨੂੰ ਅਸੀਂ ਐਜ ਨਹੀਂ ਦੇਣਾ ਕਿ ਕਿਸੇ ਕੋਲ ਕੋਈ ਪਾਵਰਫੁੱਲ ਹੈ ਚਾਹੇ ਉਹ ਪੋਲੀਟੀਕਲੀ ਪਾਵਰਫੁੱਲ ਆ ਚਾਹੇ ਉਹ ਕੋਈ ਫਲਾਣਾ ਤਿੰਨ ਕੋਈ ਅੱਜ ਜੇ ਨਸ਼ੇ ਨਸ਼ਿਆਂ ਦਾ ਪਸਕਰ ਪਲੱਸ ਕਰਾਪਸ਼ਨ ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਆਮ ਆਨਕ ਪਾਰਟੀ ਦੀ ਪਹਿਲੇ ਦਿਨ ਤੋਂ ਸਾਡਾ ਰਾਮਲੀਲਾ ਗਰਾਊਂਡ ਚੋਂ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੋਈ ਹੈ ਸੋ ਇਸ ਕਰਕੇ ਇਸੇ ਨੂੰ ਬਖਸ਼ਿਆ ਨਹੀਂ ਜਾਊਗਾ ਸਬੂਤ ਆ ਜਾਣ ਅਸੀਂ ਕਾਨੂੰਨੀ ਕਰ ਵੀ ਜਿਹੜੀ ਹੈ ਕਾਨੂੰਨ ਮੁਤਾਬਕ ਕਰਦੇ ਅਸੀਂ ਐ ਨਹੀਂ ਕਹਦੇ ਜੇ ਅਸੀਂ ਕੋਈ ਨਜਾਇਜ਼ ਆ ਕਰ ਦਾਂਗੇ ਜਾਂ ਬਦਲਾ ਖੋਰੀ ਐਦਾਂ ਦਾ ਨਹੀਂ ਜਿਸ ਦਿਨ ਸਬੂਤ ਆਗੇ ਉਸ ਦਿਨ ਬੰਦਾ ਬਚੂਗਾ